ਪਹਿਲੀ ਵਾਰ ਪੰਜਾਬ 'ਚ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਦਿੱਲੀ ਦਾ ਇੱਕ ਐਮਐਲਏ ਪੰਜਾਬ ਦੇ ਵਿੱਚ ਆ ਕੇ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡ ਰਿਹਾ। ਕਿੰਨੀ ਰੀੜ੍ਹ ਦੀ ਹੱਡੀ ਤੁੜਵਾ ਚੁੱਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਬੇਸ਼ੱਕ ਉਹਨਾਂ ਦੀ ਪਾਰਟੀ ਦਾ ਸੁਪਰੀਮੋ ਆ, ਪਰ ਪੰਜਾਬ ਦੇ ਵਿੱਚ ਉਹਨਾਂ ਦਾ ਕੀ ਲਾਗਾ ਦੇਗਾ। ਜਿਹੜੀ ਸੀਟ ਦੇ ਉੱਤੇ ਸੀਐਮ ਬੈਠਾ ਹੁੰਦਾ ਪਹਿਲੀ ਗੱਡੀ 'ਚ, ਉਹ ਸੀਟ ਦੇ ਉੱਤੇ ਦਿੱਲੀ ਦਾ ਐਮਐਲਏ arvind kejriwal ਬੈਠਾ ਤੇ ਭਗਵੰਤ ਸਿੰਘ ਮਾਨ ਮਗਰਲੀ ਗੱਡੀ ਦੇ ਵਿੱਚ ਮਗਰਲੀ ਸੀਟ ਤੇ ਬੈਠਾ ਸੀ। ਤਾਂ ਇੱਥੋਂ ਇਹ ਸਿੱਧ ਹੁੰਦਾ ਕਿ ਹੁਣ ਸੀਐਮ ਪੰਜਾਬ ਦਾ ਕੌਣ ਹੈ। arvind kejriwal ਇੱਕ ਐਮਐਲਏ ਹੈ, ਉਹ ਮੰਤਰੀ ਨਹੀਂ, ਸਰਕਾਰ ਨਹੀਂ ਹੈ ਉਹ। ਤਾਂ ਇੱਥੇ ਇਹ ਸਵਾਲ ਖੜਾ ਹੁੰਦਾ ਕਿ ਪੰਜਾਬ ਦੇ ਵਿੱਚ ਕਿੱਡੇ ਵੱਡੇ ਪੱਧਰ ਦੇ ਉੱਤੇ ਦਿੱਲੀ ਦਾ ਦਖਲ ਹੋ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ ਵੇਖਣ 'ਚ ਬੇਸ਼ੱਕ ਭਗਵੰਤ ਮਾਨ ਨੇ, ਪਰ ਅਸਲ ਦੇ ਵਿੱਚ arvind kejriwal ਨੇ। ਸਾਰੇ ਜਿਮਨੀ ਚੋਣਾਂ 'ਚ ਕਿਤੇ ਭਗਵੰਤ ਸਿੰਘ ਮਾਨ ਦੀ ਮਾਤਾ ਜਾਂ ਭੈਣ ਦੀ ਕੋਈ ਰੈਲੀ ਲੱਭ ਕੇ ਦਿਖਾਓ, ਕੋਈ ਪ੍ਰੋਗਰਾਮ ਲੱਭ ਕੇ ਦਿਖਾਓ, ਕੋਈ ਡੋਰ ਟੂ ਡੋਰ ਲੱਭ ਕੇ ਦਿਖਾਓ, ਇਹ ਪਰ ਕੱਟੇ ਜਾ ਰਹੇ। arvind kejriwal ਕੱਲ੍ਹ ਭਾਸ਼ਣ ਦੇ ਵਿੱਚ ਇਹ ਕਹਿੰਦੇ ਆ ਕਿ ਐਮਐਲਏ ਉਹ ਬਣਾਓ ਜਿਹਦੀ ਸਰਕਾਰ ਹੋਵੇ, ਜੇ ਕੋਈ ਹੋਰ ਐਮਐਲਏ ਬਣਾਓਗੇ ਤਾਂ ਉਹ ਕੰਮ ਨਹੀਂ ਕਰਾ ਸਕੂਗਾ, ਸਰਕਾਰ ਨਾਲ ਲੜਦਾ ਹੀ ਰਹੂਗਾ। ਕਿੱਡਾ ਘਟੀਆ ਤੇ ਬੇਹੁਦਾ ਬਿਆਨ ਹੈ। ਤੁਸੀਂ ਕੀ ਚਾਹੁੰਦੇ ਹੋ ਕਿ ਵਿਰੋਧੀ ਧਿਰ ਹੀ ਨਾ ਹੋਵੇ? ਲੋਕਤੰਤਰ ਦੀ ਨਿਉਂ ਹੀ ਤਾਂ ਵਿਰੋਧੀ ਧਿਰ ਤੇ ਖੜੀ ਹੈ। ਜੇਕਰ ਇਹ ਕਹਿੰਦੇ ਆ ਵੀ ਜੇ ਸਰਕਾਰ ਦਾ ਐਮਐਲਏ ਹੋ ਤਾਂ ਹੀ ਕੰਮ ਹੋਊ, ਆ ਜਾਓ ਪੰਜਾਬ ਦੇ ਬਾਕੀ ਹਲਕਿਆਂ 'ਚ, ਫਰੀਦਕੋਟ ਜ਼ਿਲ੍ਹੇ ਦਾ ਮੈਨੂੰ ਕੋਈ ਵੀ ਹਲਕਾ ਦਿਖਾ ਦਿਓ ਜਿਹਦੇ 'ਚ ਵਿਕਾਸ ਦੀਆਂ ਇਹਨਾਂ ਨੇ ਨੇਰੀਆਂ ਲਿਆਂਦੀਆਂ ਪਈਆਂ ਹੁਣ। ਜੇ ਤੁਸੀਂ ਕਹਿੰਦੇ ਵੀ gidderbaha ਦਾ ਵਿਕਾਸ ਤਾਂ ਹੀ ਹੋਊਗਾ ਜੇ ਤੁਸੀਂ ਸਰਕਾਰ ਦਾ ਐਮਐਲਏ ਚੁਣੋਗੇ, 92 ਐਮਐਲਏ ਜਿਹੜੇ ਚੁਣੇ ਆ ਉਹਨਾਂ ਦੇ ਹਲਕਿਆਂ 'ਚ ਕਿਹੜੀਆਂ ਤੁਸੀਂ ਨੇਰੀਆਂ ਲਿਆਤੀਆਂ? ਪੰਜਾਬ ਦੇ ਮੁੱਖ ਮੰਤਰੀ ਨੂੰ ਖੂੰਜੇ ਲਾਇਆ ਜਾ ਰਿਹਾ, ਪੰਜਾਬ ਦੇ ਮੁੱਖ ਮੰਤਰੀ ਨੂੰ ਸਿਰਫ ਇੱਕ ਮਖੌਟਾ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਪਿੱਛੇ ਸਾਰੀ ਪਾਵਰ ਕੇਜਰੀਵਾਲ ਵਰਤ ਰਹੇ ਆ, ਉਹ ਵੀ ਇੱਕ ਅੱਧੀ ਸਟੇਟ ਦਾ ਐਮਐਲਏ, ਤੇ ਪੰਜਾਬ ਦੀਆਂ ਵਿਰੋਧੀ ਧਿਰਾਂ ਬੋਲਦੀਆਂ ਹੀ ਨਹੀਂ। ਭਾਵੇਂ ਬੇਸ਼ੱਕ ਪੰਜਾਬ ਨੇ ਆਪਣੇ ਲੱਖਾਂ ਜਿਹੜੇ ਨੌਜਵਾਨ ਸ਼ਹੀਦ ਕਰਾ ਲਏ, ਲੱਖਾਂ ਕਸ਼ਟ ਸਹਿ ਲਏ, ਕਰਜ਼ਾ ਸਿਰ ਤੇ ਚੜ੍ਹਾ ਲਿਆ, ਪਰ ਉਹ ਦਿੱਲੀ ਦੀ ਈਨ ਨਹੀਂ ਕਦੇ ਮੰਨੀ ਸੀ। ਪਰ ਅੱਜ ਆਮ ਆਦਮੀ ਪਾਰਟੀ ਦੀ ਬਦੌਲਤ, ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਬਦੌਲਤ ਦਿੱਲੀ ਸਿੱਧੇ ਰੂਪ 'ਚ ਪੰਜਾਬ ਦੇ ਉੱਤੇ ਕਾਬਜ਼ ਹੋਈ ਹੋਈ ਹੈ। ਕਿ ਪ੍ਰਵਾਸੀਆਂ ਨੂੰ ਪੰਜਾਬ 'ਚੋਂ ਬਾਹਰ ਕੱਢੋ, ਇਹ ਚਰਚਾ ਚੱਲ ਰਹੀ ਹੈ। ਪ੍ਰਵਾਸੀਆਂ ਨੂੰ ਆਉਣ ਨਾ ਦਿਓ, ਪ੍ਰਵਾਸੀਆਂ ਨੂੰ ਜੇ ਆਉਣਾ ਤਾਂ ਪੱਕੇ ਵਸਨੀਕ ਨਾ ਬਣਾਓ। ਪਰ ਤੁਸੀਂ ਉਹ ਛੋਟੇ ਪ੍ਰਵਾਸੀਆਂ ਦੀ ਗੱਲ ਕਰ ਰਹੇ ਹੋ ਜਿਹੜੀਆਂ ਰੇਹੜੀਆਂ ਲਾਉਂਦੇ ਆ, ਦਿਹਾੜੀਆਂ ਕਰਦੇ ਆ। ਇੱਥੇ ਤਾਂ ਵੱਡੇ ਪ੍ਰਵਾਸੀ ਤੁਹਾਡੇ ਪੰਜਾਬ 'ਚ ਆ ਕੇ ਨੌਕਰੀਆਂ ਵੰਡ ਰਹੇ ਆ, ਇੱਥੇ ਤਾਂ ਵੱਡੇ ਪ੍ਰਵਾਸੀ ਤੁਹਾਡੀਆਂ ਸਰਕਾਰਾਂ ਚਲਾ ਰਹੇ ਆ, ਇੱਥੇ ਤਾਂ ਵੱਡੇ ਪ੍ਰਵਾਸੀ ਸੀਐਮ ਹਾਊਸ ਦੇ ਵਿੱਚ ਬੈਠੇ ਆ। ਉਹ ਪ੍ਰਵਾਸੀਆਂ ਨੂੰ ਕੀ ਕਰੋਗੇ? ਇੱਕ ਲੋਕਾਂ 'ਚ ਇਹ ਵੀ ਚਰਚਾ ਚੱਲ ਪਈ ਹੈ ਕਿ ਦਿੱਲੀ ਜਿੱਤ ਜਾਵੇ ਆਮ ਆਦਮੀ ਪਾਰਟੀ, ਜੇਕਰ ਆਮ ਆਦਮੀ ਪਾਰਟੀ ਦਿੱਲੀ ਨਾ ਜਿੱਤੀ ਤਾਂ arvind kejriwal ਸੀਐਮ ਆਫਿਸ 'ਚ ਆ ਕੇ ਸਿੱਧਾ ਹੀ ਬਹਿ ਜਾਣਗੇ, ਤੇ ਜਿੰਨੇ ਦਿੱਲੀ ਦੇ ਇਹਨਾਂ ਦੇ ਵਿਧਾਇਕ ਹੈ, ਕੋਈ ਲੀਡਰ ਹੈ, ਉਹ ਵੱਖ-ਵੱਖ ਐਮਐਲਏ ਦੇ ਨਾਲ ਆ ਕੇ ਬਹਿ ਜਾਣਗੇ, ਪਹਿਲਾਂ ਵੀ ਬੈਠੇ ਹੈ। ਮੈਂ arvind kejriwal ਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਆਈਂ ਹੋਵੇ ਕਿ ਜਿਹਦੀ ਸਰਕਾਰ ਹੈ ਉਹਦਾ ਹੀ ਐਮਐਲਏ ਹੋਵੇ, ਫਿਰ ਤੁਹਾਡੇ ਐਮਪੀ ਜਿਤਾ ਕੇ ਵੀ ਲੋਕਾਂ ਨੇ ਗਲਤੀ ਕੀਤੀ, ਫਿਰ ਤੁਹਾਡੇ ਜਿਹੜੇ ਪੰਜਾਬ ਦੇ ਵਿੱਚ 2017 ਦੇ ਵਿੱਚ 20 ਐਮਐਲਏ ਜਿਤਾ ਕੇ ਜਿਨ੍ਹਾਂ ਨੇ ਤੁਹਾਡੀ ਜੜ ਲਾਈ ਹੈ ਉਹ ਵੀ ਗਲਤੀ ਕੀਤੀ, ਫਿਰ ਭਗਵੰਤ ਸਿੰਘ ਮਾਨ ਨੂੰ 2014 ਤੇ 17 ਜਿਤਾ ਕੇ ਵੀ ਗਲਤੀ ਕੀਤੀ ਵੀ ਇੱਥੇ ਭਾਜਪਾ ਦੇ ਬੰਦੇ ਹੀ ਚੁਣ ਲੈਣੇ ਚਾਹੀਦੇ ਸੀ।
ਸੱਪ ਹੁੰਦਾ ਜਿਹੜਾ, ਉਹਦੇ ਕਹਿੰਦੇ ਦੰਦ 'ਚ ਜ਼ਹਿਰ ਹੁੰਦਾ, ਉਹ ਦੰਦ 'ਚੋਂ ਜੇ ਦੰਦ ਮਾਰਦਾ ਤਾਂ ਤਾਂ ਹੀ ਜ਼ਹਿਰ ਹੈ। ਤਾਂ ਹੁਣ ਉਹ ਲੱਗਦਾ ਕਿ ਭਗਵੰਤ ਸਿੰਘ ਮਾਨ ਦਾ ਉਹ ਦੰਦ ਕੱਢ ਦਿੱਤਾ ਗਿਆ, ਹੁਣ ਇਹ ਕੀਲਿਆ ਹੋਇਆ ਸੱਪ ਬਣ ਚੁੱਕਿਆ ਤੇ ਜਿਹਦੇ ਤੇ arvind kejriwal ਬੀਨ ਵਜਾ ਕੇ ਜਿਵੇਂ ਚਾਹੁੰਦੇ ਆ ਹੁਣੇ ਤੋਂ ਉਹ ਕੰਮ ਕਰਵਾ ਰਹੇ ਆ।
arvind kejriwal ਜੋ ਦਿੱਲੀ ਦੇ ਇੱਕ ਐਮਐਲਏ ਨੇ, ਉਹਨਾਂ ਦਾ ਜਿਹੜਾ ਦਖਲ ਹੈ ਪੰਜਾਬ ਦੇ ਵਿੱਚ ਲਗਾਤਾਰ ਵਧਦਾ ਜਾ ਰਿਹਾ। ਕੱਲ gidderbaha ਵਿੱਚ ਚੋਣ ਪ੍ਰਚਾਰ ਦੌਰਾਨ ਆਉਂਦੇ ਨੇ, ਕੀ ਕੁਝ ਵਾਪਰਿਆ ਸਾਰੀ ਗੱਲਬਾਤ ਕਰਾਂਗੇ। ਜੋ ਕੁਝ ਉੱਥੇ ਦੇਖਿਆ ਤੇ ਜੋ ਕੁਝ ਉੱਥੇ ਨਜ਼ਰ ਆਇਆ ਉਹਦੇ ਵੱਲ ਝਾਤ ਮਰਵਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ arvind kejriwal, ਜਿਵੇਂ ਆਪਾਂ ਗੱਲ ਕੀਤੀ ਕਿ ਉਹ ਇੱਕ ਹੁਣ ਸਿਰਫ ਐਮਐਲਏ ਆ, ਪਰ ਜਿਹੜਾ ਉਹਨਾਂ ਦਾ ਰੁਤਬਾ ਉਹ ਪੰਜਾਬ ਦੇ ਸਭ ਤੋਂ ਵੱਡੇ ਮੁੱਖ ਮੰਤਰੀ ਦੇ ਨਾਲੋਂ ਵੀ ਵੱਧ ਦਿਖਾਇਆ ਜਾ ਰਿਹਾ। ਕੀ ਕੁਝ ਕੱਲ ਵਾਪਰਿਆ ਖਾਸ ਕਰਕੇ?
ਬਿਲਕੁਲ, ਜਦੋਂ ਤੋਂ ਮਾਨਯੋਗ ਸੁਪਰੀਮ ਕੋਰਟ ਨੇ arvind kejriwal ਤੇ ਪਾਬੰਦੀਆਂ ਲਾ ਕੇ ਉਹਨਾਂ ਨੂੰ ਬਾਹਰ ਕੱਢਿਆ, ਉਹਨਾਂ ਨੇ ਆ ਕੇ ਪਹਿਲਾਂ ਜਿਹੜੇ ਕਹਿੰਦੇ ਸੀ ਕਿ ਜੇਲ੍ਹ 'ਚੋਂ ਸਰਕਾਰ ਚਲਾਵਾਂਗੇ, ਮੁੱਖ ਮੰਤਰੀ ਤੋਂ ਅਸਤੀਫਾ ਨਹੀਂ ਦੇਣਾ, ਜਦੋਂ ਸੁਪਰੀਮ ਕੋਰਟ ਨੇ ਇਕੱਲਾ arvind kejriwal ਬਾਹਰ ਕੱਢਤਾ, ਮੁੱਖ ਮੰਤਰੀ ਜੇਲ੍ਹ 'ਚ ਹੀ ਰੱਖ ਲਿਆ, ਤਾਂ ਉਹਨਾਂ ਨੂੰ ਮਜਬੂਰੀ ਵਸ ਅਸਤੀਫਾ ਦੇਣਾ ਪਿਆ ਤੇ ਉਹ ਦਿੱਲੀ ਦੇ ਇੱਕ ਮਾਮੂਲੀ ਜਿਹੇ ਐਮਐਲਏ ਰਹਿ ਗਏ। ਜਿਹਦੇ ਤੋਂ ਬਾਅਦ ਉਹਨਾਂ ਨੂੰ ਜਿਹੜਾ 45 ਕਰੋੜ ਰੁਪਏ ਦਾ ਬੰਗਲਾ ਸੀ ਉਹ ਵੀ ਛੱਡਣਾ ਪਿਆ। ਮਤਲਬ ਦਿੱਲੀ ਦੇ ਇੱਕ ਐਮਐਲਏ, ਤੇ ਦਿੱਲੀ ਉਹ ਸਟੇਟ ਹੈ ਜਿਹੜੀ ਅੱਧੀ ਸਟੇਟ ਹੈ ਜਿਹਨੂੰ ਕਹਿ ਲਈਏ, ਜਿਹਦੇ ਕੋਲੇ ਪੂਰੀਆਂ ਪਾਵਰਾਂ ਵੀ ਨਹੀਂ, ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਦਿੱਲੀ, ਉਹਦਾ ਇੱਕ ਐਮਐਲਏ, ਬੇਸ਼ੱਕ ਉਹ ਆਮ ਆਦਮੀ ਪਾਰਟੀ ਦਾ ਸੁਪਰੀਮੋ ਵੀ ਹੈ ਨਾਲ, ਉਹਦਾ ਇੱਕ ਐਮਐਲਏ ਪੰਜਾਬ ਦੇ ਵਿੱਚ ਆਉਂਦਾ। ਸਭ ਤੋਂ ਵੱਡੀ ਗੱਲ, ਪੰਜਾਬ ਦੇ ਵਿੱਚ ਅੱਜ ਤੱਕ ਕਾਂਗਰਸ ਦੀ ਸਰਕਾਰ ਵੀ ਰਹੀ ਹੈ, ਕਾਂਗਰਸ ਜੇ ਗੱਲ ਕਰਨੀ ਹੋਵੇ ਕੇਂਦਰੀ ਪਾਰਟੀ ਹੈ, ਪਰ ਜਦੋਂ ਕਿਤੇ ਕਿਸੇ ਨੂੰ ਨਿਯੁਕਤੀਆਂ ਪੱਤਰ ਦੇਣੇ ਹੁੰਦੇ, ਕਿਸੇ ਨੌਜਵਾਨ ਨੂੰ ਨੌਕਰੀਆਂ ਦੇਣੀਆਂ ਹੁੰਦੀਆਂ, ਉਦੋਂ ਪੰਜਾਬ ਦੇ ਵਿੱਚ ਕਦੇ ਕਿਸੇ ਵੱਡੇ ਲੀਡਰ ਨੇ ਕਾਂਗਰਸ ਦੇ ਆ ਕੇ ਨੌਕਰੀਆਂ ਨਹੀਂ ਦਿੱਤੀਆਂ। ਉਦੋਂ ਨੌਕਰੀਆਂ ਦਿੱਤੀਆਂ ਉੱਥੋਂ ਦੇ ਮੁੱਖ ਮੰਤਰੀ ਨੇ ਜਾਂ ਮੰਤਰੀਆਂ ਨੇ। ਪਰ ਪਹਿਲੀ ਵਾਰ ਪੰਜਾਬ 'ਚ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਦਿੱਲੀ ਦਾ ਇੱਕ ਐਮਐਲਏ ਪੰਜਾਬ ਦੇ ਵਿੱਚ ਆ ਕੇ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡ ਰਿਹਾ। ਮੁੱਖ ਮੰਤਰੀ ਵੀ ਉੱਥੇ ਮੌਜੂਦ ਹੈ ਤੇ ਦਿੱਲੀ ਦਾ ਇੱਕ ਐਮਐਲਏ ਉਹ arvind kejriwal ਉਹ ਵੀ ਉੱਥੇ ਮੌਜੂਦ ਹੈ। ਹੁਣ ਐਦੋਂ ਮਾੜੀ ਕੀ ਗੱਲ ਹੋਊਗੀ ਕਿ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ ਜਿਹੜੇ ਨਿਯੁਕਤੀ ਪੱਤਰ ਵੰਡਣੇ ਆ, ਉਹ ਮੁੱਖ ਮੰਤਰੀ ਜਿਹੜੇ ਗ੍ਰਹਿ ਮੰਤਰੀ ਵੀ ਹੈ ਉਹ ਇੱਕ ਨਾਲ ਉਹ ਦੂਜੇ ਨੰਬਰ ਤੇ ਨੇ, ਜੇ ਉੱਥੇ ਮੰਨਿਆ ਜਾਵੇ ਉਹ ਪਹਿਲੇ ਨੰਬਰ ਤੇ ਉਹੀ ਨੇ, ਉਹਨਾਂ ਨੂੰ ਬੋਲਣ ਦਾ ਮੌਕਾ ਵੀ ਬਾਅਦ 'ਚ ਦਿੱਤਾ ਜਾਂਦਾ। ਇਹ ਸੀਨੀਅਰਟੀ ਹੁੰਦੀ ਹੈ, ਜਦੋਂ ਕੋਈ ਬੰਦਾ ਮਗਰੋਂ ਬੋਲਦਾ ਤਾਂ ਮਤਲਬ ਉਹ ਬੰਦਾ ਵੱਡਾ ਹੈ, ਉਹ ਛੋਟੇ ਤੋਂ ਛੋਟੇ ਨੇ ਤੋਂ ਪਹਿਲਾਂ ਬੋਲਣਾ ਹੁੰਦਾ। ਪਹਿਲਾਂ ਡੀਜੀਪੀ ਬੋਲਦੇ ਨੇ, ਮੁੱਖ ਮੰਤਰੀ ਬੋਲਦੇ ਨੇ, ਉਸ ਤੋਂ ਬਾਅਦ ਦਿੱਲੀ ਦਾ ਇੱਕ ਐਮਐਲਏ arvind kejriwal ਬੋਲਦਾ। ਮਤਲਬ ਇੱਥੇ ਹੈਰਾਨੀ ਦੀ ਗੱਲ ਇਹ ਹੁੰਦੀ ਹੈ ਕਿ ਕਿੰਨੀ ਰੀੜ੍ਹ ਦੀ ਹੱਡੀ ਤੜਵਾ ਚੁੱਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਬੇਸ਼ੱਕ ਉਹਨਾਂ ਦੀ ਪਾਰਟੀ ਦਾ ਸੁਪਰੀਮੋ ਆ, ਪਰ ਪੰਜਾਬ ਦੇ ਵਿੱਚ ਉਹਨਾਂ ਦਾ ਕੀ ਲਾਗਾ ਤੇਗਾ, ਪੰਜਾਬ ਪੁਲਿਸ ਦੇ ਸਰਕਾਰੀ ਫੰਕਸ਼ਨਾਂ ਦੇ ਵਿੱਚ ਉਹਨਾਂ ਦਾ ਕੀ ਲਾਗਾ ਤੇਗਾ। ਉਹ ਪਾਰਟੀ ਦੇ ਪ੍ਰੋਗਰਾਮ ਕਰਨ, ਰੱਜ ਰੱਜ ਕਰਨ, 10 ਰੈਲੀਆਂ ਕਰਨ gidderbaha ਦੇ ਵਿੱਚ ਆ ਕੇ, 10 ਰੈਲੀਆਂ ਕਰਨ ਬਰਨਾਲਾ ਦੇ ਵਿੱਚ ਆ ਕੇ, ਪਾਰਟੀ ਦੀਆਂ ਮੀਟਿੰਗਾਂ ਲੈਣ, ਜੋ ਮਰਜ਼ੀ ਆਦੇਸ਼ ਲਾਉਣ, ਪਰ ਸਰਕਾਰੀ ਫੰਕਸ਼ਨਾਂ ਦੇ ਵਿੱਚ ਸਰਕਾਰੀ ਨੌਕਰੀਆਂ ਵੰਡਣ ਵੇਲੇ arvind kejriwal ਨਿਯੁਕਤੀ ਪੱਤਰ ਕਿਵੇਂ ਵੰਡ ਸਕਦੇ ਆ? ਹੁਣ ਜੇ ਇੱਥੇ ਇੱਕ ਸਰਕਾਰ ਕੋਲੇ ਇੱਕ ਬਹਾਨਾ ਵੀ ਸੀ ਕਿ ਅਸੀਂ ਦਿੱਲੀ ਦੇ ਨਾਲ ਸਮਝੌਤਾ ਕੀਤਾ ਹੋਇਆ ਸੀ, ਇੱਕ ਦੂਜੇ ਨਾਲ ਸੂਚਨਾ ਸ਼ੇਅਰ ਕਰਨ ਦਾ। ਜੇ ਉਹ ਸੂਚਨਾ ਸ਼ੇਅਰ ਕਰਨ ਦਾ ਸਮਝੌਤਾ ਤਾਂ ਦਿੱਲੀ ਸਰਕਾਰ ਨਾਲ ਹੈ ਤੇ ਦਿੱਲੀ ਸਰਕਾਰ ਆਤਿਸ਼ੀ ਚਲਾ ਰਹੇ ਨੇ, ਮੁੱਖ ਮੰਤਰੀ ਆਤਿਸ਼ੀ ਨੇ, ਉਹਨਾਂ ਨੂੰ ਉਹ ਆ ਸਕਦੇ ਨੇ। ਉਹ ਪਹਿਲੀ ਗੱਲ ਤਾਂ ਨੌਕਰੀਆਂ ਉਹ ਵੀ ਨਹੀਂ ਵੰਡ ਸਕਦੇ, ਪਰ ਉਹ ਤੁਸੀਂ ਇੱਕ ਦੂਜੇ ਨਾਲ ਸੂਚਨਾ ਸ਼ੇਅਰ ਕਰਨੀ ਹੈ, ਇੱਕ ਦੂਜੇ ਨਾਲ ਜਿਹੜਾ ਪ੍ਰੋਗਰਾਮ ਸਾਂਝੇ ਕਰਨੇ ਆ, ਉਹ ਤੁਸੀਂ ਕਰ ਸਕਦੇ ਹੋ। arvind kejriwal ਇੱਕ MLA ਹੈ, ਉਹ ਮੰਤਰੀ ਨਹੀਂ, ਸਰਕਾਰ ਨਹੀਂ ਹੈ ਉਹ। ਤਾਂ ਇੱਥੇ ਇਹ ਸਵਾਲ ਖੜਾ ਹੁੰਦਾ ਕਿ ਪੰਜਾਬ ਦੇ ਵਿੱਚ ਕਿੱਡੇ ਵੱਡੇ ਪੱਧਰ ਦੇ ਉੱਤੇ ਦਿੱਲੀ ਦਾ ਦਖਲ ਹੋ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ ਵੇਖਣ 'ਚ ਬੇਸ਼ੱਕ Bhagwant Mann ਨੇ, ਪਰ ਅਸਲ ਦੇ ਵਿੱਚ arvind kejriwal ਨੇ। ਹੁਣ ਲੋਕਾਂ 'ਚ ਇਹ ਵੀ ਚਰਚਾ ਚੱਲ ਪਈ ਹੈ ਕਿ ਲੋਕ ਪਹਿਲਾਂ ਕਹਿੰਦੇ ਸੀ ਕਿ ਦਿੱਲੀ ਹਾਰੇ ਆਮ ਆਦਮੀ ਪਾਰਟੀ, ਲੋਕਾਂ 'ਚ, ਪੰਜਾਬ ਦੇ ਲੋਕਾਂ 'ਚ ਗੁੱਸਾ ਸੀ, ਪਰ ਹੁਣ ਇੱਕ ਲੋਕਾਂ 'ਚ ਇਹ ਵੀ ਚਰਚਾ ਚੱਲ ਪਈ ਹੈ ਕਿ ਦਿੱਲੀ ਜਿੱਤ ਜਾਵੇ ਆਮ ਆਦਮੀ ਪਾਰਟੀ, ਜੇਕਰ ਆਮ ਆਦਮੀ ਪਾਰਟੀ ਦਿੱਲੀ ਨਾ ਜਿੱਤੀ ਤਾਂ arvind kejriwal CM office 'ਚ ਆ ਕੇ ਸਿੱਧਾ ਹੀ ਬਹਿ ਜਾਣਗੇ ਤੇ ਜਿੰਨੇ ਦਿੱਲੀ ਦੇ ਇਹਨਾਂ ਦੇ ਵਿਧਾਇਕ ਹੈ, ਕੋਈ ਲੀਡਰ ਹੈ, ਉਹ ਵੱਖ-ਵੱਖ MLA ਦੇ ਨਾਲ ਆ ਕੇ ਬਹਿ ਜਾਣਗੇ। ਪਹਿਲਾਂ ਵੀ ਬੈਠੇ ਆ, ਪਹਿਲਾਂ ਵੀ ਵੱਡੇ ਪੱਧਰ ਦੇ ਉੱਤੇ ਦਿੱਲੀ ਦੇ ਬੰਦੇ ਮੰਤਰੀਆਂ ਦੇ ਦਫ਼ਤਰਾਂ 'ਚ, ਆਸੇ-ਪਾਸੇ CM ਦੇ ਦਫ਼ਤਰਾਂ 'ਚ ਆ ਕੇ ਬੈਠੇ ਆ, ਪਰ ਫਿਰ ਤਾਂ ਜਮਾਂ ਹੀ ਵਿਹਲੇ ਹੋ ਜਾਣਗੇ, ਫਿਰ ਤਾਂ ਸਿੱਧਾ ਹੀ ਆ ਕੇ ਬੈਠਣਗੇ। ਸੋ ਜਿਹੜੀਆਂ ਕੱਲ੍ਹ ਨਿਯੁਕਤੀਆਂ ਦਿੱਤੀਆਂ ਗਈਆਂ, ਉਹ ਨਿਯੁਕਤੀਆਂ ਇੱਕ ਮੁੱਖ ਮੰਤਰੀ ਦੇ ਸਕਦਾ ਸੀ, ਜੇ ਕੋਈ ਮੰਤਰੀ ਦੇ ਸਕਦਾ ਸੀ, ਪਰ ਜਿਹੜੀਆਂ arvind kejriwal ਨੇ ਆ ਕੇ ਦਿੱਤੀਆਂ, ਇਹ ਬਹੁਤ ਮਾੜਾ ਸ਼ਗਨ ਹੈ ਪੰਜਾਬ ਲਈ। ਹੁਣ ਰੌਲਾ ਪਾਇਆ ਜਾ ਰਿਹਾ, ਕੁੰਬੜਾ ਹੀ ਹੈ ਨਾ ਪਿੰਡ, ਕੁੰਬੜਾ ਪਿੰਡ ਦੇ ਵਿੱਚ ਕੋਈ ਪ੍ਰਵਾਸੀਆਂ ਨੇ ਦੋ ਮੁੰਡਿਆਂ ਦਾ ਕਤਲ ਕਰ ਦਿੱਤਾ। ਬਹੁਤ ਮੰਦਭਾਗਾ ਕਿ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢੋ, ਇਹ ਚਰਚਾ ਚੱਲ ਰਹੀ ਹੈ, ਪ੍ਰਵਾਸੀਆਂ ਨੂੰ ਆਉਣ ਨਾ ਦਿਓ, ਪ੍ਰਵਾਸੀਆਂ ਨੂੰ ਜੇ ਆਉਣਾ ਤਾਂ ਪੱਕੇ ਵਸਨੀਕ ਨਾ ਬਣਾਓ। ਪਰ ਤੁਸੀਂ ਉਹ ਛੋਟੇ ਪ੍ਰਵਾਸੀਆਂ ਦੀ ਗੱਲ ਕਰ ਰਹੇ ਹੋ ਜਿਹੜੀਆਂ ਰੇਹੜੀਆਂ ਲਾਉਂਦੇ ਆ, ਦਿਹਾੜੀਆਂ ਕਰਦੇ ਆ। ਇੱਥੇ ਤਾਂ ਵੱਡੇ ਪ੍ਰਵਾਸੀ ਤੁਹਾਡੇ ਪੰਜਾਬ 'ਚ ਆ ਕੇ ਨੌਕਰੀਆਂ ਵੰਡ ਰਹੇ ਆ, ਇੱਥੇ ਤਾਂ ਵੱਡੇ ਪ੍ਰਵਾਸੀ ਤੁਹਾਡੀਆਂ ਸਰਕਾਰਾਂ ਚਲਾ ਰਹੇ ਆ, ਇੱਥੇ ਤਾਂ ਵੱਡੇ ਪ੍ਰਵਾਸੀ CM house ਦੇ ਵਿੱਚ ਬੈਠੇ ਆ। ਉਹ ਪ੍ਰਵਾਸੀਆਂ ਨੂੰ ਕੀ ਕਰੋਗੇ? ਮਤਲਬ ਜਿਹੜੇ ਪ੍ਰਵਾਸੀਆਂ ਨੇ ਨੀਤੀਆਂ ਬਣਾਉਣੀਆਂ, ਜਿਨ੍ਹਾਂ ਨੇ ਕਾਨੂੰਨ ਬਣਾਉਣੇ, ਉਹ ਤਾਂ ਪ੍ਰਵਾਸੀ ਬਣਾ ਰਹੇ ਆ। ਤੁਸੀਂ ਰੋ ਰਹੇ ਹੋ ਕਿ ਕੋਈ ਦਿਹਾੜੀਦਾਰ, ਕੋਈ ਮਜ਼ਦੂਰ, ਉਹ ਤਾਂ ਬਾਅਦ ਨਹੀਂ, ਉਹ ਤਾਂ ਆਪਾਂ ਨਿਪਟ ਲਾਂਗੇ, ਪਰ ਜਿਨ੍ਹਾਂ ਨੇ ਪਾਲਿਸੀਆਂ ਬਣਾਉਣੀਆਂ, ਤੁਹਾਡੇ ਦਫ਼ਤਰਾਂ ਦੇ ਵਿੱਚ ਤੁਹਾਡੀਆਂ ਮੰਤਰੀਆਂ ਦੇ ਨਾਲ ਪ੍ਰਵਾਸੀ ਬਹਿ ਗਏ ਨੇ। ਇਹ ਚਿੰਤਾ ਦਾ ਵਿਸ਼ਾ ਹੈ ਪੰਜਾਬ ਲਈ। ਕੀ ਪੰਜਾਬ ਦੇ ਜਦੋਂ ਪੰਜਾਬ ਦੇ ਲੋਕਾਂ ਨੇ arvind kejriwal ਨੂੰ ਫਤਵਾ ਨਹੀਂ ਦਿੱਤਾ, ਭਗਵੰਤ ਸਿੰਘ ਮਾਨ ਨੂੰ ਫਤਵਾ ਦਿੱਤਾ, ਇਹ ਗੱਲ ਦਾ ਪਤਾ ਆਮ ਆਦਮੀ ਪਾਰਟੀ ਨੂੰ ਵੀ ਹੈ। ਪਿਛਲੀ ਚੋਣ ਲੜੀ ਸੀ ਕੇਜਰੀਵਾਲ, ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਇਸ ਵਾਰ ਦੀ ਚੋਣ ਤਾਂ ਸੀਟਾਂ ਆਈਆਂ ਸੀ 20, ਇਸ ਵਾਰ ਦੀ ਚੋਣ ਲੜੀ ਭਗਵੰਤ ਸਿੰਘ ਮਾਨ ਦੇ ਸਿਰ ਤੇ, ਸੀਟਾਂ ਆਈਆਂ 92। ਲੋਕਾਂ ਨੇ Bhagwant Mann ਤੇ ਭਰੋਸਾ ਕੀਤਾ। ਕੇਜਰੀਵਾਲ ਦੀ ਇਮੇਜ ਅੱਜ ਵੀ ਪੰਜਾਬ ਦੇ ਵਿੱਚ ਉਸੇ ਤਰੀਕੇ ਦੇ ਜੋ ਜੀ 2017 ਮੌਕੇ ਸੀ, ਉਦੋਂ ਮਾੜੀ ਹੋਈ ਹੈ, ਉਦੋਂ ਘਟੀਆ ਪੱਧਰ ਤੇ ਹੀ ਗਈ ਹੈ। ਫਿਰ arvind kejriwal ਨੂੰ ਜਦੋਂ ਪੰਜਾਬ ਦੇ ਲੋਕਾਂ ਨੇ ਚੁਣਿਆ ਹੀ ਨਹੀਂ, ਤਾਂ ਫਿਰ ਉਹ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਕਿਵੇਂ ਦੇ ਸਕਦਾ? ਫਿਰ ਮੈਂ ਇੱਥੇ ਹੈਰਾਨ ਹੈ ਪੰਜਾਬ ਦੇ ਵਿਰੋਧੀ ਧਿਰਾਂ ਦੇ ਉੱਤੇ ਕਿ ਪੰਜਾਬ ਦੀਆਂ ਵਿਰੋਧੀ ਧਿਰਾਂ ਬਿਲਕੁਲ ਹੀ ਚੁੱਪ ਨੇ। ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਦਿੱਲੀ ਦੀ ਦਖਲਅੰਦਾਜ਼ੀ ਵੱਧਦੀ ਜਾ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਖੂੰਜੇ ਲਾਇਆ ਜਾ ਰਿਹਾ, ਪੰਜਾਬ ਦੇ ਮੁੱਖ ਮੰਤਰੀ ਨੂੰ ਸਿਰਫ ਇੱਕ ਮਖੌਟਾ ਬਣਾ ਕੇ ਪੇਸ਼ ਕੀਤਾ ਜਾ ਰਿਹਾ, ਪਿੱਛੇ ਸਾਰੀ ਪਾਵਰ ਕੇਜਰੀਵਾਲ ਵਰਤ ਰਹੇ ਆ, ਉਹ ਵੀ ਇੱਕ ਅੱਧੀ ਸਟੇਟ ਦਾ MLA, ਤੇ ਪੰਜਾਬ ਦੀਆਂ ਵਿਰੋਧੀ ਧਿਰਾਂ ਬੋਲਦੀਆਂ ਹੀ ਨਹੀਂ। ਹੋਰ ਮੁੱਦੇ ਪੰਜਾਬ ਦੀਆਂ ਵਿਰੋਧੀ ਧਿਰਾਂ ਭਕਾਈ ਮਾਰੀ ਜਾਂਦੀਆਂ, ਜਿਹੜਾ ਅਸਲ ਮੁੱਦੇ ਆ ਜਿੱਥੇ ਗੱਲ ਸੋਚਣ ਵਾਲੀ ਹੈ। ਤੁਸੀਂ ਰੋ ਰਹੇ ਹੋ ਜੀ ਸਾਡਾ ਚੰਡੀਗੜ੍ਹ ਦੇ ਵਿੱਚ ਜੀ ਹਰਿਆਣੇ ਨੂੰ ਜਗ੍ਹਾ ਦੇ ਰਹੇ ਆ। ਸਾਡੇ ਤੁਹਾਡੀਆਂ ਤਾਂ ਸਭ ਕੁਝ ਹੀ ਤੁਹਾਡੇ ਹੱਥੋਂ ਜਾਊਗਾ ਜਦੋਂ ਤੁਹਾਡੀ ਪੰਜਾਬ ਦੀ ਕਿਸੇ ਸ਼ਖਸੀਅਤ ਕੋਲੇ ਪਾਵਰ ਹੀ ਨਾ ਰਹੀ। ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਿਵੇਂ ਜਿਵੇਂ ਪਰ ਕੱਟੇ ਜਾ ਰਹੇ ਆ, ਹੁਣ ਤੁਸੀਂ ਦੇਖੋ ਪਿਛਲੇ ਤੁਹਾਨੂੰ ਮਹੀਨੇ ਦੇ ਕਰੀਬ ਤੁਸੀਂ ਨਿਗਾਹ ਮਾਰੋ, ਭਗਵੰਤ ਸਿੰਘ ਮਾਨ ਦੀ ਪਤਨੀ ਤੇ ਮਾਤਾ ਤੁਹਾਨੂੰ ਕਿਸੇ ਤਸਵੀਰ 'ਚ ਨਜ਼ਰ ਨਹੀਂ ਆਉਣਗੇ, ਜਿਹੜੇ ਅਕਸਰ ਹੀ ਕਿਸੇ ਭੋਗਾਂ ਸਮਾਗਮਾਂ।
ਜਲੰਧਰ ਜਿਮਨੀ ਚੋਣ ਵੇਲੇ ਬੜਾ ਪ੍ਰਚਾਰ ਕੀਤਾ ਸਾਰੇ ਪਰਿਵਾਰ ਨੇ, ਹੁਣ ਨਹੀਂ ਨਜ਼ਰ ਆ।
ਬਿਲਕੁਲ ਬਿਲਕੁਲ, ਜਲੰਧਰ ਜਿਮਨੀ ਚੋਣ ਵੇਲੇ, ਵੈਸਟ ਵੇਲੇ ਕਿੰਨਾ ਪ੍ਰਚਾਰ ਕੀਤਾ, ਦਫ਼ਤਰ ਲਾਏ, ਘਰ ਲਿਆ, ਰਹੇ। ਇਸ ਵਾਰ ਤੁਸੀਂ ਲੱਭ ਕੇ ਦਿਖਾਓ ਮੈਨੂੰ ਸਾਰੇ ਜਿਮਨੀ ਚੋਣਾਂ 'ਚ ਕਿਤੇ ਭਗਵੰਤ ਸਿੰਘ ਮਾਨ ਦੀ ਮਾਤਾ ਜਾਂ ਭੈਣ ਦੀ ਕੋਈ ਰੈਲੀ ਲੱਭ ਕੇ ਦਿਖਾਓ, ਕੋਈ ਪ੍ਰੋਗਰਾਮ ਲੱਭ ਕੇ ਦਿਖਾਓ, ਕੋਈ ਡੋਰ ਟੂ ਡੋਰ ਲੱਭ ਕੇ ਦਿਖਾਓ। ਇਹ ਪਰ ਕੱਟੇ ਜਾ ਰਹੇ ਨੇ, ਇੱਕ ਇੱਕ ਕਰਕੇ ਕੱਟੇ ਜਾ ਰਹੇ ਨੇ। ਹੁਣ ਉਸ ਤੋਂ ਅਗਲਾ ਸਟੈਪ ਪਰ ਕੱਟਣ ਦਾ, ਜਿਹੜਾ ਕੱਲ੍ਹ gidderbaha ਦੇ ਵਿੱਚ ਸਾਰੇ ਲੋਕਾਂ ਨੇ ਦੇਖਿਆ। gidderbaha ਦੇ ਵਿੱਚ arvind kejriwal ਤੇ ਭਗਵੰਤ ਸਿੰਘ ਮਾਨ ਆਉਂਦੇ ਨੇ। ਅਕਸਰ ਹੀ ਸੀਐਮ ਦੇ ਕਾਫਲੇ ਦੇ ਵਿੱਚ ਦੋ ਵੱਡੀਆਂ ਗੱਡੀਆਂ ਲੈਂਡ ਕਰੂਜ਼ਰ ਹੁੰਦੀਆਂ, ਇੱਕ 'ਚ ਸੀਐਮ ਮੂਹਰੇ ਹੁੰਦਾ, ਮਗਰਲੀ ਦੇ ਵਿੱਚ ਕਈ ਵਾਰ ਉਹਨਾਂ ਦਾ ਸਟਾਫ ਹੁੰਦਾ, ਸੀਨੀਅਰ ਅਫਸਰ ਹੁੰਦੇ ਆ। ਪਰ ਕੱਲ੍ਹ ਜਿਹੜਾ ਦੇਖਣ ਵਾਲਾ ਮੰਜ਼ਰ ਸੀ, ਜਿਹੜੀ ਸੀਟ ਦੇ ਉੱਤੇ ਸੀਐਮ ਬੈਠਾ ਹੁੰਦਾ ਪਹਿਲੀ ਗੱਡੀ 'ਚ, ਉਹ ਸੀਟ ਦੇ ਉੱਤੇ ਦਿੱਲੀ ਦਾ ਐਮਐਲਏ arvind kejriwal ਬੈਠਾ ਸੀ ਤੇ ਭਗਵੰਤ ਸਿੰਘ ਮਾਨ ਮਗਰਲੀ ਗੱਡੀ ਦੇ ਵਿੱਚ ਮਗਰਲੀ ਸੀਟ ਤੇ ਬੈਠਾ ਸੀ। ਉਹਦੇ ਨਾਲ ਵੀ ਕੁਝ ਅਫਸਰ ਹੋਣਗੇ, ਕੋਈ ਵੀ ਹੋਵੇ, ਤਾਂ ਉਹ ਬੈਠੇ ਸੀ। ਤਾਂ ਇੱਥੋਂ ਇਹ ਸਿੱਧ ਹੁੰਦਾ ਕਿ ਹੁਣ ਸੀਐਮ ਪੰਜਾਬ ਦਾ ਕੌਣ ਹੈ। ਪੰਜਾਬ ਦਾ ਸੀਐਮ ਹੁਣ arvind kejriwal ਹੈ, ਜਦੋਂ ਕੁਰਸੀ ਤੇ ਉਹ ਬੈਠਾ। ਭਗਵੰਤ ਸਿੰਘ ਮਾਨ ਨਾਮ ਦੇ ਰਹਿ ਗਏ ਨੇ। ਸੰਵਿਧਾਨਕ ਤੌਰ ਤੇ ਭਗਵੰਤ ਸਿੰਘ ਮਾਨ ਨੇ, ਪਰ ਅਸਲ ਦੇ ਵਿੱਚ ਜਿਹੜੇ ਵਿਚਰ ਰਹੇ ਨੇ ਉਹ arvind kejriwal ਨੇ। ਉੱਥੇ ਪਹੁੰਚ ਕੇ ਜਿਸ ਤਰੀਕੇ ਦੀ ਟੌਰ, ਜਿਸ ਤਰੀਕੇ ਦਾ ਸਾਰਾ ਤਾਮਝਾਮ, ਠੀਕ ਹੈ, ਉਹ ਰੈਲੀ ਦੇ ਵਿੱਚ arvind kejriwal ਵੱਡੇ ਹੋਣੇ ਚਾਹੀਦੇ ਆ ਕਿਉਂਕਿ ਪਾਰਟੀ ਦੇ ਸੁਪਰੀਮੋ ਹੈ, ਪਰ ਜਿਹੜਾ ਸਰਕਾਰੀ ਗੱਡੀਆਂ, ਸਰਕਾਰੀ ਪ੍ਰੋਟੋਕਾਲ ਹੈ, ਉਹ arvind kejriwal ਤੇ ਕਿਉਂ ਲਾਗੂ ਹੋ ਰਿਹਾ? ਤਾਂ ਜਿਹੜੀਆਂ ਪਿਛਲੇ ਦਿਨੀ ਚਰਚਾ ਚੱਲੀਆਂ, ਬਿਕਰਮ ਸਿੰਘ ਮਜੀਠੀਆ ਨੇ ਵੀ ਸਵਾਲ ਖੜ੍ਹੇ ਕੀਤੇ ਕਿ ਪੰਜਾਬ ਦੇ ਡੀਸੀ, ਪੰਜਾਬ ਦੇ ਐਸਐਸਪੀ ਦਿੱਲੀ ਹਾਜ਼ਰੀ ਭਰ ਰਹੇ ਨੇ, ਵਾਰੀ ਵਾਰੀ ਨਾਲ ਅਫਸਰ ਦਿੱਲੀ ਬੁਲਾਏ ਜਾ ਰਹੇ ਨੇ, ਪੰਜਾਬ ਦੇ ਨਗਰ ਨਿਗਮਾਂ ਦੇ ਕਮਿਸ਼ਨਰ ਦਿੱਲੀ ਬੁਲਾਏ ਜਾ ਰਹੇ ਨੇ। ਤਾਂ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਹੁਣ ਪੰਜਾਬ ਨੂੰ ਸਿੱਧੇ ਰੂਪ 'ਚ ਦਿੱਲੀ ਚਲਾ ਰਹੀ ਹੈ। ਜਿਹੜੀ ਦਿੱਲੀ ਨਾਲ ਪੰਜਾਬ ਦੀ ਅੱਜ ਤੱਕ ਨਹੀਂ ਬਣੀ, ਜਿਹੜੀ ਦਿੱਲੀ ਦੀ ਈਨ ਪੰਜਾਬ ਨੇ ਅੱਜ ਤੱਕ ਨਹੀਂ ਮੰਨੀ, ਭਾਵੇਂ ਬੇਸ਼ੱਕ ਪੰਜਾਬ ਨੇ ਆਪਣੇ ਲੱਖਾਂ ਜਿਹੜੇ ਨੌਜਵਾਨਾਂ ਸ਼ਹੀਦ ਕਰਾ ਲਏ, ਲੱਖਾਂ ਕਸ਼ਟ ਸਹਿ ਲਏ, ਕਰਜ਼ਾ ਸਿਰ ਤੇ ਚੜ੍ਹਾ ਲਿਆ, ਪਰ ਉਹ ਦਿੱਲੀ ਦੀ ਈਨ ਨਹੀਂ ਕਦੇ ਮੰਨੀ ਸੀ। ਪਰ ਅੱਜ ਆਮ ਆਦਮੀ ਪਾਰਟੀ ਦੀ ਬਦੌਲਤ, ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਬਦੌਲਤ ਦਿੱਲੀ ਸਿੱਧੇ ਰੂਪ 'ਚ ਪੰਜਾਬ ਦੇ ਉੱਤੇ ਕਾਬਜ਼ ਹੋਈ ਹੋਈ ਹੈ। ਦਿੱਲੀ ਸਿੱਧੇ ਰੂਪ ਦੇ ਵਿੱਚ ਪੰਜਾਬ ਦੇ ਉੱਤੇ ਸ਼ਾਸਨ ਚਲਾ ਰਹੀ ਹੈ। ਜਦੋਂ ਪਹਿਲਾਂ ਚਰਚਾ ਚੱਲਦੀ ਹੁੰਦੀ ਸੀ ਵੋਟਾਂ ਤੇ, ਕੁਝ ਵਿਰੋਧੀ ਪਾਰਟੀਆਂ ਵੀ ਉਹ ਸਵਾਲ ਉਠਾਉਂਦੀਆਂ ਸੀ ਕਿ ਦਿੱਲੀਓਂ ਚੱਲੂਗੀ, ਤਾਂ ਬੜਾ ਸਵਾਲ ਉੱਠਦੇ ਜੀ, ਐਂ ਤਾਂ ਕਾਂਗਰਸ ਵੀ ਰਹੀ ਹੈ। ਪਰ ਕਾਂਗਰਸ ਦੇ ਰਾਜ ਮੌਕੇ ਸਭ ਨੂੰ ਪਤਾ ਇੱਕ ਗੱਲ ਦਾ, ਕੈਪਟਨ ਅਮਰਿੰਦਰ ਸਿੰਘ ਬੇਸ਼ੱਕ ਅੱਜ ਭਾਜਪਾ ਦੇ ਵਿੱਚ ਨੇ, ਬੜਾ ਲੰਮਾ ਸਮਾਂ ਜਿੰਨਾ ਚਿਰ ਉਹ ਰਹੇ ਹੈ, ਉਹਨਾਂ ਨੇ ਪੰਜਾਬ ਦੇ ਵਿੱਚ ਕਦੇ ਅਜਿਹੀ ਦਖਲਅੰਦਾਜ਼ੀ ਨਹੀਂ ਹੋਣ ਦਿੱਤੀ ਸੀ। ਇਹ ਗੱਲ ਉਹਨਾਂ ਦੀ ਮੰਨੀ ਗਈ ਸੀ ਕਿ ਕਦੇ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਆਪਣੀ ਮਰਜ਼ੀ ਨਾਲ ਇੰਨਾ ਕੁਝ ਨਹੀਂ ਕਰ ਸਕਦੇ ਸੀ। ਅੜੇ ਰਹੇ, ਠੀਕ ਹੈ, ਲੋਕਾਂ 'ਚ ਬੇਵਿਸ਼ਵਾਸੀ ਹੋ ਗਈ, ਕੰਮ ਨਹੀਂ ਕੀਤੇ ਉਹਨਾਂ ਨੇ ਵੀ, ਚਿੱਟਾ ਨਹੀਂ ਰੋਕਿਆ ਉਹਨਾਂ ਨੇ ਵੀ, ਬੇਅਦਬੀ ਤੇ ਕਾਰਵਾਈ ਨਹੀਂ ਕੀਤੀ, ਜਿਹੜੇ ਕੰਮ ਲੋਕਾਂ ਦੇ ਕਰਨ ਵਾਲੇ ਸੀ ਉਹ ਨਹੀਂ ਕੀਤੇ, ਤਾਂ ਉਹਨਾਂ ਨੂੰ ਪਾਰਟੀ ਨੇ ਬਦਲ ਜ਼ਰੂਰ ਦਿੱਤਾ। ਪਰ ਉਹ ਕਹਿੰਦੇ ਕਿ ਜਿੰਨਾ ਚਿਰ ਰਹੇ ਆ ਇੰਨੀ ਦਖਲਅੰਦਾਜ਼ੀ ਨਹੀਂ ਸੀ। ਚਰਨਜੀਤ ਸਿੰਘ ਚੰਨੀ ਰਹੇ ਆ, ਇੰਨੀ ਦਖਲਅੰਦਾਜ਼ੀ ਉਦੋਂ ਵੀ ਨਹੀਂ ਸੀ, ਬੇਸ਼ੱਕ ਉਹਨਾਂ ਨੇ ਜਿਵੇਂ ਮਰਜ਼ੀ ਮਜ਼ਾਕ ਉਡਾਇਆ ਜਾ ਰਿਹਾ, ਇੰਨੀ ਦਖਲਅੰਦਾਜ਼ੀ ਤਾਂ ਉਦੋਂ ਵੀ ਨਹੀਂ ਸੀ ਜਿੰਨੀ ਦਖਲਅੰਦਾਜ਼ੀ ਪੰਜਾਬ ਦੇ ਵਿੱਚ ਅੱਜ arvind kejriwal ਕਰ ਰਹੇ ਨੇ। ਤੇ arvind kejriwal ਮੁੱਖ ਮੰਤਰੀ ਤੋਂ ਬਾਅਦ ਹੁਣ ਤਾਂ ਉਹ ਐਮਐਲਏ ਨੇ ਨਾ। ਤੁਸੀਂ gidderbaha ਦੇ ਵਿੱਚ ਪੋਸਟਰਾਂ ਤੇ ਝਾਤ ਮਾਰੋ ਕਿਤੇ ਜਾ ਕੇ, ਜਿੱਥੇ arvind kejriwal ਦੀ ਫੋਟੋ ਲੱਗੀ ਆ ਉਹ ਵੱਡੀ ਲੱਗੀ ਆ, ਮੂਹਰੇ ਲੱਗੀ ਆ, ਭਗਵੰਤ ਸਿੰਘ ਮਾਨ ਪਿੱਛੇ ਕੀਤੇ ਹੋਏ, ਛੋਟੀ ਕੀਤੀ ਹੋਈ ਹੈ।
ਛੋਟੀ ਵੀ ਕੀਤੀ ਹੋਈ ਆ।
ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿੱਥੇ ਭਗਵੰਤ ਸਿੰਘ ਮਾਨ ਦਾ ਰੁਤਬਾ, ਪੰਜਾਬ ਦੇ ਲੋਕਾਂ ਦਾ ਸੀਐਮ ਭਗਵੰਤ ਸਿੰਘ ਮਾਨ ਹੈ, ਉਹਨੂੰ ਛੋਟਾ ਦਿਖਾਇਆ ਜਾ ਰਿਹਾ, ਤੇ ਜਿਹੜਾ ਕਿ ਦਿੱਲੀ ਦਾ ਇੱਕ ਐਮਐਲਏ, ਅੱਧੀ ਸਟੇਟ ਦਾ ਐਮਐਲਏ, ਉਹਨੂੰ ਵੱਡਾ ਕਰਕੇ ਦਿਖਾਇਆ ਜਾ ਰਿਹਾ। ਵੱਡੇ ਸਵਾਲ ਹੈ।
ਆਪਣੇ ਪਿੰਡਾਂ ਦੇ ਵਿੱਚ ਜਿਵੇਂ ਸਰਪੰਚੀ ਹੁੰਦੀ ਸੀ ਅੱਜ ਤੱਕ ਕਿ ਔਰਤ ਸਰਪੰਚ ਹੁੰਦੀ ਹੈ, ਚਲਾਉਂਦਾ ਉਹਦਾ ਘਰ ਵਾਲਾ ਹੁੰਦਾ ਸੀ, ਉਹ ਕੰਮ ਹੋ ਰਿਹਾ ਕਿਤੇ ਨਾ।
ਬਿਲਕੁਲ ਉਹੀ ਗੱਲ, ਇਹੀ ਸੇਮ ਚੀਜ਼ ਹੋ ਰਹੀ ਹੈ ਕਿ ਸਰਪੰਚ ਔਰਤ ਹੋਵੇ ਤੇ ਚਲਾਵੇ ਮਰਦ, ਉਵੇਂ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਚਲਾ ਕੇਜਰੀਵਾਲ ਰਿਹਾ। ਇਹ ਸਪਸ਼ਟ ਤਸਵੀਰ ਪੰਜਾਬ 'ਚ ਦਿਖਾਈ ਦਿੰਦੀ ਹੈ। ਕੇਜਰੀਵਾਲ ਜਦੋਂ ਤੱਕ ਸੀਐਮ ਸੀ ਤਾਂ ਇਹ ਮੰਨਿਆ ਜਾਂਦਾ ਸੀ ਕਿ ਚਲੋ ਜੀ ਇਹਨਾਂ ਦੇ ਕੁਝ ਸਮਝੌਤੇ ਹੋਏ ਆ, ਪਰ ਅੱਜ ਤਾਂ ਸਮਝੌਤਿਆਂ 'ਚ ਕੇਜਰੀਵਾਲ ਹੈ ਹੀ ਨਹੀਂ। ਅੱਜ ਤਾਂ ਆਤਸ਼ੀ ਨੇ ਦਿੱਲੀ ਦੇ ਮੁੱਖ ਮੰਤਰੀ, ਉਹ ਕਰ ਸਕਦੇ ਨੇ। ਪਰ ਸਭ ਨੂੰ ਹੀ ਪਤਾ ਹੈ ਕਿ ਅਫਸਰ ਵੀ ਕਿਹਦੀਆਂ ਹਾਜ਼ਰੀਆਂ ਭਰਦੇ ਨੇ, ਅਫਸਰ ਵੀ ਕਿਹਨੂੰ ਕਹਿ ਕੇ ਲੱਗਦੇ ਨੇ, ਕਿੱਥੋਂ ਸਾਰੀਆਂ ਅਪੁਆਇੰਟਮੈਂਟ ਹੋ ਰਹੀਆਂ। ਤਾਂ ਉਹ ਸਾਰੇ ਜਿਹੜੇ ਇੱਕ ਨਾ ਸੱਪ ਹੁੰਦਾ ਜਿਹੜਾ, ਉਹਦੇ ਕਹਿੰਦੇ ਦੰਦ 'ਚ ਜ਼ਹਿਰ ਹੁੰਦਾ, ਉਹ ਦੰਦ 'ਚੋਂ ਜੇ ਦੰਦ ਮਾਰਦਾ ਤਾਂ ਤਾਂ ਹੀ ਜ਼ਹਿਰ ਹੈ। ਤਾਂ ਹੁਣ ਉਹ ਲੱਗਦਾ ਕਿ ਭਗਵੰਤ ਸਿੰਘ ਮਾਨ ਦਾ ਉਹ ਦੰਦ ਕੱਢ ਦਿੱਤਾ ਗਿਆ, ਹੁਣ ਇਹ ਕੀਲਿਆ ਹੋਇਆ ਸੱਪ ਬਣ ਚੁੱਕਿਆ ਤੇ ਜਿਹਦੇ ਤੇ arvind kejriwal ਬੀਨ ਵਜਾ ਕੇ ਜਿਵੇਂ ਚਾਹੁੰਦੇ ਆ ਹੁਣੇ ਤੋਂ ਉਹ ਕੰਮ ਕਰਵਾ ਰਹੇ ਆ। ਫਿਰ ਇਸ ਤੋਂ ਅੱਗੇ ਇੱਕ ਜਿਹੜੀ ਕਿ arvind kejriwal ਕੱਲ੍ਹ ਇੱਕ ਕਹਿੰਦੇ ਕਿ ਪੰਜਾਬ ਦੇ ਵਿੱਚ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਲਾਅ ਐਂਡ ਆਰਡਰ ਬਹੁਤ ਵਧੀਆ ਹੋ ਗਿਆ। ਉਹ ਕਹਿੰਦੇ ਆ ਕਿ ਪਹਿਲਾਂ ਮੈਂ ਜਦੋਂ ਆਉਂਦਾ ਸੀ ਤਾਂ ਕਹਿੰਦੇ ਸੀ ਗੈਂਗਸਟਰਵਾਦ, ਲਾਅ ਐਂਡ ਆਰਡਰ ਦੀ ਬੁਰੀ ਹਾਲਾਤ। ਤਾਂ ਮੈਂ arvind kejriwal ਨੂੰ ਯਾਦ ਕਰਾਉਣਾ ਚਾਹੁੰਦਾ ਕਿ ਜਿੰਨੇ ਲਾਅ ਐਂਡ ਆਰਡਰ ਦੀ ਹਾਲਤ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬੁਰੀ ਹੋਈ ਹੈ, ਸ਼ਾਇਦ ਹੀ ਕਿਤੇ ਹੋਵੇ। ਇਹ ਨਹੀਂ ਕਿ ਦੇਣ ਇਹਨਾਂ ਦੀ ਹੈ, ਦੇਣ ਪਿਛਲੀਆਂ ਸਰਕਾਰਾਂ ਦੀ ਵੀ ਹੈ। ਸ਼ੁਰੂ ਤੋਂ ਗੈਂਗਸਟਰਵਾਦ ਜਿੱਥੋਂ ਪੈਦਾ ਹੋਇਆ, ਜਿਵੇਂ ਜਿਵੇਂ ਵਧਿਆ, ਉਹ ਦੇਣ ਉਹਨਾਂ ਦੀ ਵੀ ਹੈ। ਪਰ ਇਹਨਾਂ ਨੇ ਕੰਟਰੋਲ ਕਰਨ ਦੀ ਗੱਲ ਕੀਤੀ ਸੀ। ਜਿਹੜੀ ਇਹ ਫੜ ਮਾਰ ਕੇ ਗਏ ਨੇ, ਉਹ ਫੜ ਕਿੱਥੇ ਹੈ? ਇਹਨਾਂ ਦੇ ਰਾਜ ਦੇ ਵਿੱਚ ਕਤਲ ਹੁੰਦਾ ਹੈ ਸਿੱਧੂ ਮੂਸੇਵਾਲਾ ਦਾ, ਇਹਨਾਂ ਦੇ ਰਾਜ ਦੇ ਵਿੱਚ ਮਾਨਸਾ 'ਚ ਬੰਬ ਸਿੱਟੇ ਜਾਂਦੇ ਆ, ਇਹਨਾਂ ਦੇ ਰਾਜ 'ਚ ਪੁਲਿਸ ਹੈੱਡਕੁਆਟਰ ਤੇ ਇੱਕ ਤੇ ਬੰਬ ਸਿੱਟਿਆ ਜਾਂਦਾ ਹੈ, ਇਹਨਾਂ ਦੇ ਰਾਜ ਦੇ ਵਿੱਚ ਪੁਲਿਸ ਥਾਣੇ ਤੇ ਹਮਲਾ ਹੁੰਦਾ ਹੈ, ਇਹਨਾਂ ਦੇ ਰਾਜ ਦੇ ਵਿੱਚ ਫਰੌਤੀਆਂ ਮੰਗੀਆਂ ਜਾਂਦੀਆਂ, ਇਹਨਾਂ ਦੇ
ਉਹ ਤਾਂ ਮੁੱਖ ਮੰਤਰੀ ਤੇ ਖੁਦ ਕਹਿੰਦੇ ਕਿ ਮੁੱਖ ਮੰਤਰੀ ਸੇਫ ਨਹੀਂ, ਇਹਨਾਂ ਨੇ ਕੋਰਟ ਦੇ ਵਿੱਚ ਜਿਹੜਾ ਕਿਹਾ ਸੀ ਬਿਆਨ।
ਬਿਲਕੁਲ ਇਹਨਾਂ ਨੇ ਸੁਪਰੀਮ ਕੋਰਟ ਤੱਕ ਇਹ ਗੱਲ ਕਹੀ ਹੈ ਕਿ ਮੁੱਖ ਮੰਤਰੀ ਦਾ ਰਾਹ ਨਹੀਂ ਖੋਲ੍ਹ ਸਕਦੇ, ਜਿਹੜਾ ਘਰ ਵਾਲਾ ਜਿਹੜਾ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਖੋਲ੍ਹ ਦਿੱਤਾ ਜਾਵੇ, ਉਹ ਕਹਿੰਦੇ ਨਹੀਂ ਖੋਲ੍ਹ ਸਕਦੇ ਕਿਉਂਕਿ ਪੰਜਾਬ 'ਚ ਗੈਂਗਸਟਰਵਾਦ ਤੇ ਪੰਜਾਬ ਦੇ ਵਿੱਚ ਅੱਤਵਾਦ ਪਣਪ ਰਿਹਾ, ਜਿਹਦੇ ਕਰਕੇ ਸਿੱਧੂ ਮੂਸੇਵਾਲੇ ਦਾ ਕਤਲ ਵੀ ਹੋਇਆ। ਤਾਂ ਜਿਹਦੇ ਜਦੋਂ ਮੁੱਖ ਮੰਤਰੀ ਖੁਦ ਇਹ ਸਟੇਟਮੈਂਟਾਂ ਦੇ ਰਹੇ ਹੋਣ, ਮੁੱਖ ਮੰਤਰੀ ਦੇ ਬਿਹਾਫ ਤੇ ਅਫਸਰ ਇਹ ਸਟੇਟਮੈਂਟਾਂ ਦੇ ਰਹੇ ਹੋਣ, ਤਾਂ ਫਿਰ arvind kejriwal ਕਿਹੜੇ ਮੂੰਹ ਨਾਲ ਕਹਿ ਰਹੇ ਆ? ਤੁਸੀਂ ਵਪਾਰੀਆਂ ਨਾਲ ਮੀਟਿੰਗਾਂ ਕਰਦੇ ਹੁੰਦੇ ਸੀ, ਕਰੋ ਪੰਜਾਬ ਦੇ ਵਪਾਰੀਆਂ ਨਾਲ ਪਰਦੇ 'ਚ ਮੀਟਿੰਗ, ਪਰ ਇਹ ਨਾ ਹੋਵੇ ਕਿ ਤੁਹਾਡਾ ਕੋਈ ਅਫਸਰ ਹੀ ਦੱਸ ਦੇਵੇ ਕਿ ਮੀਟਿੰਗ ਹੋ ਗਈ ਤੇ ਉੱਪਰ ਫੋਨ ਜਾਵੇ ਤੇ ਅਗਲਿਆਂ ਨੂੰ ਫੋਨ ਆਉਣ ਲੱਗ ਜਾਣ। ਪੰਜਾਬ ਦੇ ਵਪਾਰੀ ਦੱਸਣਗੇ ਕਿ ਪੰਜਾਬ 'ਚੋਂ ਕਿੰਨੇ ਵੱਡੇ ਪੱਧਰ ਤੇ ਫਰੌਤੀ ਜਾ ਰਹੀ ਹੈ, ਕਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਸਾਰਾ ਤੰਤਰ ਚਲਾਇਆ ਜਾ ਰਿਹਾ, ਕਿਵੇਂ ਇੱਥੇ ਸਾਡੇ ਗੁਆਂਢੀ ਪਿੰਡ ਹਰੀਨੌ ਦੇ ਵਿੱਚ ਇੱਕ ਮੌਤ ਹੁੰਦੀ ਹੈ, ਠੀਕ ਹੈ, ਕਤਲ ਕਰ ਦਿੱਤਾ ਜਾਂਦਾ, ਵੱਖ-ਵੱਖ ਜਗ੍ਹਾ ਦੇ ਉੱਤੇ ਕਿਵੇਂ ਵੱਡੇ ਵੱਡੇ ਗੈਂਗਸਟਰ ਇੱਥੇ ਆਪਦਾ ਕੰਮ ਚਲਾ ਰਹੇ ਨੇ।
ਹਰ ਰੋਜ਼ ਸੀਸੀਟੀਵੀ ਤੇ ਵੀਡੀਓ ਆਉਂਦੀ, ਕੋਈ ਘਰੇ ਵੜ ਕੇ ਵਾਲੀਆਂ ਪੱਟ ਕੇ ਲੈ ਗਿਆ, ਇੱਕ ਸ਼ਰੇਆਮ ਗੋਲੀਆਂ ਮਾਰ ਕੇ ਸੀ ਘਰ ਦੇ ਵਿੱਚ।
ਪਿੱਛੇ ਜੀ ਇੱਕ ਅੰਮ੍ਰਿਤਸਰ ਦੀ ਘਟਨਾ ਸੀ, ਉਹ ਘਰੇ ਆਉਂਦੇ ਆ, ਘਰੇ ਵੜਦੇ ਆ, ਇੱਕ ਔਰਤ ਕਿਵੇਂ ਬਹਾਦਰੀ ਨਾਲ ਆਪਣਾ ਘਰ ਬਚਾਉਂਦੀ ਆ, ਇੱਕ ਔਰਤ ਦੀਆਂ ਘਰੇ ਵੜ ਕੇ ਵਾਲੀਆਂ ਪੱਟੀਆਂ ਜਾਂਦੀਆਂ। ਤੁਸੀਂ ਬਾਜ਼ਾਰ ਦੇ ਵਿੱਚ ਚਲੇ ਜਾਓ, ਹਰ ਸ਼ਹਿਰ ਦੇ ਵਿੱਚ ਹਰ ਰੋਜ਼ ਦੇ ਵਿੱਚ 3 ਮੋਟਰਸਾਈਕਲ ਘੱਟੋ ਘੱਟ ਚੱਕੇ ਜਾਂਦੇ। ਮੈਂ ਛੋਟੇ ਸ਼ਹਿਰਾਂ ਦੀ ਗੱਲ ਕਰਦਾ, ਜੇ ਲੁਧਿਆਣੇ ਵਰਗੇ ਚਲੇ ਜਾਓ ਤਾਂ 10-10 ਮੋਟਰਸਾਈਕਲ ਵੀ ਚੱਕੇ ਜਾ ਰਹੇ ਹੈਗੇ, 10-10 ਲੁੱਟਾਂ ਹੋ ਰਹੀਆਂ। ਤੁਸੀਂ ਚਿੱਟੇ ਦੀ ਗੱਲ, ਲਾਅ ਐਂਡ ਆਰਡਰ ਦੇ ਨਾਲ ਚਿੱਟਾ ਵੀ ਜੁੜਦਾ। ਤੁਸੀਂ ਚਿੱਟੇ ਦੀ ਪੂਰਤੀ ਲਈ ਨੌਜਵਾਨ ਹਰ ਰੋਜ਼ ਸੜਕਾਂ 'ਤੇ ਲੁੱਟਾਂ ਕਰ ਰਹੇ ਆ। ਅੱਗੇ ਲੁੱਟ ਹੁੰਦੀ ਸੀ ਪਿੰਡਾਂ ਦੇ ਛੋਟੇ ਰਾਹਾਂ ਦੇ ਉੱਤੇ ਕਿ ਉਹ ਸੁੰਨਾ ਰਾਹ ਹੁੰਦਾ ਸੀ, ਹੁਣ ਹਾਈਵੇਆਂ 'ਤੇ ਲੁੱਟ ਹੋ ਰਹੀ ਹੈ। ਮੇਨ ਹਾਈਵੇ, ਨੈਸ਼ਨਲ ਹਾਈਵੇ ਦੇ ਉੱਤੇ ਅਮਰਨਾਥ ਜਾਂਦੇ ਸ਼ਰਧਾਲੂਆਂ ਦੀ ਲੁੱਟ ਹੋਈ ਸੀ ਮੇਨ ਹਾਈਵੇ ਤੇ ਕੋਟਕਪੂਰਾ ਕੋਲ। ਫਿਰ ਉਸ ਤੋਂ ਅੱਗੇ ਆ ਜਾਓ, arvind kejriwal ਕੱਲ੍ਹ ਭਾਸ਼ਣ ਦੇ ਵਿੱਚ ਇਹ ਕਹਿੰਦੇ ਆ ਕਿ ਐਮਐਲਏ ਉਹ ਬਣਾਓ ਜਿਹਦੀ ਸਰਕਾਰ ਹੋਵੇ, ਜੇ ਕੋਈ ਹੋਰ ਐਮਐਲਏ ਬਣਾਓਗੇ ਤਾਂ ਉਹ ਕੰਮ ਨਹੀਂ ਕਰਾ ਸਕੂਗਾ, ਸਰਕਾਰ ਨਾਲ ਲੜਦਾ ਹੀ ਰਹੂਗਾ। ਕਿੱਡਾ ਘਟੀਆ ਤੇ ਬੇਹੁਦਾ ਬਿਆਨ ਹੈ, ਲੋਕਤੰਤਰ ਦੇ ਵਿੱਚ ਇਹ ਸਭ ਤੋਂ ਮਾੜਾ ਬਿਆਨ ਹੈ। ਤੁਸੀਂ ਕੀ ਚਾਹੁੰਦੇ ਹੋ ਕਿ ਵਿਰੋਧੀ ਧਿਰ ਹੀ ਨਾ ਹੋਵੇ? ਲੋਕਤੰਤਰ ਦੀ ਨਿਉਂ ਹੀ ਤਾਂ ਵਿਰੋਧੀ ਧਿਰ ਤੇ ਖੜੀ ਹੈ। ਇਹੀ ਗੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਆ ਕਿ ਵਿਰੋਧੀ ਧਿਰ ਮੁਕਤ ਭਾਰਤ ਹੋਵੇ, ਉਹੀ ਗੱਲ ਇਹ ਕਹਿੰਦੇ ਆ। ਤੁਸੀਂ <coughs> ਮੈਂ arvind kejriwal ਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਆਈ ਹੋਵੇ ਕਿ ਜਿਹਦੀ ਸਰਕਾਰ ਹੈ ਉਹਦਾ ਹੀ ਐਮਐਲਏ ਹੋਵੇ, ਫਿਰ ਤੁਹਾਡੇ ਐਮਪੀ ਜਿਤਾ ਕੇ ਵੀ ਲੋਕਾਂ ਨੇ ਗਲਤੀ ਕੀਤੀ, ਫਿਰ ਤੁਹਾਡੇ ਜਿਹੜੇ ਪੰਜਾਬ ਦੇ ਵਿੱਚ 2017 ਦੇ ਵਿੱਚ 20 ਐਮਐਲਏ ਜਿਤਾ ਕੇ ਜਿਨ੍ਹਾਂ ਨੇ ਤੁਹਾਡੀ ਜੜ ਲਾਈ ਹੈ ਉਹ ਵੀ ਗਲਤੀ ਕੀਤੀ, ਫਿਰ ਭਗਵੰਤ ਸਿੰਘ ਮਾਨ ਨੂੰ 2014 ਤੇ 17 ਜਿਤਾ ਕੇ ਵੀ ਗਲਤੀ ਕੀਤੀ ਵੀ ਇੱਥੇ ਭਾਜਪਾ ਦੇ ਬੰਦੇ ਹੀ ਚੁਣ ਲੈਣੇ ਚਾਹੀਦੇ ਸੀ। ਸ਼ਰਮ ਦੇ ਘਾਟੇ ਆ ਇਹਨਾਂ ਸਰਕਾਰਾਂ ਨੂੰ, ਇਹਨਾਂ ਲੀਡਰਾਂ ਨੂੰ ਕਿ ਵਿਰੋਧੀ ਧਿਰ ਦਾ ਹੋਣਾ ਵਿਧਾਨ ਸਭਾ ਦੇ ਵਿੱਚ ਜ਼ਰੂਰੀ ਹੈ। ਅੱਜ ਵਿਰੋਧੀ ਧਿਰ ਕਮਜ਼ੋਰ ਹੈ ਪੰਜਾਬ ਦੀ, ਤਾਂ ਹੀ ਤਾਂ ਪੰਜਾਬ ਦੇ ਆਹ ਹਾਲ ਹੋਏ ਪਏ ਆ। ਸਵਾਲ ਨਹੀਂ ਉਠਾਉਂਦੀ, ਡਰੀ ਜਾਂਦੀ ਆਪਦੇ ਘਪਲਿਆਂ ਤੋਂ, ਆਪਦੇ ਪਰਦਿਆਂ ਤੋਂ। ਜੇ ਹੁਣ ਇਹ ਕਹਿੰਦੇ ਆ ਜੀ ਜੇ ਸਰਕਾਰ ਦਾ ਐਮਐਲਏ ਦੇ ਹਲਕੇ, ਐਮਐਲਏ ਦਾ ਕੰਮ ਕੀ ਹੈ? ਐਮਐਲਏ ਦਾ ਕੰਮ ਤਾਂ ਸਿਰਫ ਤੇ ਸਿਰਫ ਵਿਧਾਨ ਸਭਾ ਜਾ ਕੇ ਕਾਨੂੰਨ ਬਣਾਉਣੇ ਆ, ਉਹਦਾ ਕੰਮ ਹਲਕੇ ਦਾ ਵਿਕਾਸ ਕਰਾਉਣਾ ਕਦੋਂ ਆ ਗਿਆ? ਇਹ ਤਾਂ ਚਲੋ ਸਰਕਾਰਾਂ ਨੇ ਜੋੜਤਾ ਵੀ ਜੇ ਐਮਐਲਏ ਦੇ ਹਿਸਾਬ ਨਾਲ ਕੰਮ ਹੋਊਗਾ, ਹਲਕਾ ਇੰਚਾਰਜ ਦੇ ਹਿਸਾਬ ਨਾਲ ਕੰਮ ਹੋਊ, ਕਾਨੂੰਨ ਨਹੀਂ ਇਹ ਕਹਿੰਦਾ। ਫਿਰ ਉਦੋਂ ਆ ਜਾਓ, ਜੇਕਰ ਇਹ ਕਹਿੰਦੇ ਆ ਵੀ ਜੇ ਸਰਕਾਰ ਦਾ ਐਮਐਲਏ ਹੋ ਤਾਂ ਹੀ ਕੰਮ ਹੋਊ, ਆ ਜਾਓ ਪੰਜਾਬ ਦੇ ਬਾਕੀ ਹਲਕਿਆਂ 'ਚ, ਫਰੀਦਕੋਟ ਜ਼ਿਲ੍ਹੇ ਦਾ ਮੈਨੂੰ ਕੋਈ ਵੀ ਹਲਕਾ ਦਿਖਾ ਦਿਓ ਜਿਹਦੇ 'ਚ ਵਿਕਾਸ ਦੀਆਂ ਇਹਨਾਂ ਨੇ ਨੇਰੀਆਂ ਲਿਆਂਦੀਆਂ ਪਈਆਂ। ਹੁਣ ਹਸਪਤਾਲਾਂ ਦੀ ਹਾਲਤ ਬੁਰੀ ਹੈ, ਡਾਕਟਰ ਹੈ ਨਹੀਂ, ਜੇ ਸੜਕਾਂ ਦੀ ਹਾਲਤ ਬੁਰੀ ਹੈ, ਜੇ ਤੁਸੀਂ ਚਲੇ ਜਾਓ ਸਕੂਲਾਂ ਦੀ ਹਾਲਤ ਬੁਰੀ ਹੈ, ਫਰੀਦਕੋਟ ਦੇ ਅਜਿਹੇ ਸਕੂਲਾਂ ਜਿਹਨਾਂ 'ਚ ਪੂਰੇ ਹੀ ਨਹੀਂ, teacher ਹੀ ਪੂਰੇ ਨਹੀਂ। ਤੁਸੀਂ ਬਠਿੰਡੇ ਚਲੋ, ਬਠਿੰਡੇ BPEO, ਬਠਿੰਡੇ ਦੇ ਜਿੰਨੇ ਬਲਾਕ ਹੈ, 6-7 ਬਲਾਕ ਹੈ ਸ਼ਾਇਦ ਮੇਰੇ ਹਿਸਾਬ ਨਾਲ, ਇੱਕ BPO ਕੰਮ ਕਰ ਰਿਹਾ। ਮਤਲਬ ਤੁਸੀਂ ਗੱਲਾਂ ਕਰ ਰਹੇ ਹੋ ਏਡੇ ਏਡੀਆਂ, ਜੇ ਤੁਸੀਂ ਕਹਿੰਦੇ ਵੀ gidderbaha ਦਾ ਵਿਕਾਸ ਤਾਂ ਹੀ ਹੋਊਗਾ ਜੇ ਤੁਸੀਂ ਸਰਕਾਰ ਦਾ ਐਮਐਲਏ ਚੁਣੋਗੇ। 92 ਐਮਐਲਏ ਜਿਹੜੇ ਚੁਣੇ ਆ ਉਹਨਾਂ ਦੇ ਹਲਕਿਆਂ 'ਚ ਕਿਹੜੀਆਂ ਤੁਸੀਂ ਨੇਰੀਆਂ ਲਿਆਤੀਆਂ?
ਕਿਹੜੇ ਤਾਂ ਹੁਣ ਇਹਨਾਂ ਨੇ ਪਹਿਲੇ ਵਿਕਾਸ ਕਰਨ ਲਾਤਾ, ਹਾਲੇ ਤਾਂ ਚੁਣਿਆ ਗਿਆ ਹੀ ਨਹੀਂ ਕੋਈ ਵੋਟਾਂ ਲੈਣ ਦੇ ਖਾਤਰ।
ਬਿਲਕੁਲ, ਜਿਮਨੀ ਚੋਣਾਂ ਕਰਕੇ ਤੁਸੀਂ ਸੜਕਾਂ ਬਣਾਤੀਆਂ, ਲੋਕ ਤਾਂ ਹੁਣ ਇਹ ਵੀ ਕਹਿਣ ਲੱਗ ਗਏ। ਮੈਂ ਕੱਲ੍ਹ ਆਪਣੇ ਹਲਕੇ ਜੈਤੋ 'ਚ ਵਿਚਰਿਆ ਸੀ। ਮੈਨੂੰ ਕੋਈ ਬੰਦੇ ਕਹਿੰਦੇ ਯਾਰ ਕਿਸੇ ਹਿਸਾਬ ਨਾਲ ਜੈਤੋ ਜਿਮਨੀ ਚੋਣ ਨਹੀਂ ਹੋ ਸਕਦੀ। ਮੈਂ ਕਿਹਾ ਕਿਉਂ? ਕਹਿੰਦੇ ਯਾਰ ਕੰਮ ਤਾਂ ਹੋ ਜੂ। ਮੈਂ ਕਿਹਾ ਨਹੀਂ, ਉਹ ਜਿਮਨੀ ਚੋਣ ਹੋਣ ਦੇ ਕਈ ਕਾਰਨ ਹੁੰਦੇ, ਜੇ ਕੋਈ ਐਮਐਲਏ ਅਸਤੀਫਾ ਦੇਵੇ ਤਾਂ ਮੈਂ ਕਿਹਾ ਇਹ ਚੋਣ ਹੋ ਸਕਦੀ ਹੈ। ਤੇ ਕਹਿੰਦੇ ਯਾਰ ਫਿਰ ਤਾਂ ਕੋਈ ਹੱਲ ਹੀ ਹੋ ਜਾਏ ਇੱਥੇ ਜਿਮਨੀ ਚੋਣ। ਲੋਕ ਹੁਣ ਇਹ ਤਰਸਣ ਲੱਗ ਗਏ ਕਿ ਸਾਡੇ ਹਲਕਿਆਂ 'ਚ ਜਿਮਨੀ ਚੋਣਾਂ ਹੀ ਹੋ ਜਾਣ, ਸਾਡਾ ਕੋਈ ਕੰਮ ਹੀ ਹੋ ਜੂ। ਕਿਸੇ ਜਿਹੜੇ ਹਲਕੇ ਪਹਿਲਾਂ ਜਿਨ੍ਹਾਂ ਦੇ ਵਿੱਚ ਤੁਹਾਡੇ ਐਮਐਲਏ ਹੈ, ਫਿਰ ਜਾਂ ਤਾਂ ਫਿਰ ਤੁਸੀਂ ਉਹਨਾਂ ਵੱਲ ਧਿਆਨ ਨਹੀਂ ਦਿੱਤਾ, ਜਾਂ ਫਿਰ dimpy dhillon ਨਾਲ ਕੋਈ ਤੁਹਾਡਾ ਖਾਸ ਲਗਾਅ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜੇ ਇਹਨੂੰ ਚੁਣੋਗੇ ਤਾਂ ਹੀ ਕੰਮ ਹੋਣਗੇ। ਤੇ ਬਾਕੀ ਜੇ dimpy dhillon ਨੂੰ ਚੁਣ ਕੇ ਕੰਮ ਤੁਸੀਂ ਕਹਿੰਦੇ ਹੋਣਗੇ ਤੇ ਫਿਰ ਤਾਂ ਲੋਕਾਂ ਦੇ ਮੂੰਹ ਤੇ ਛਿੱਤਰ ਹੈ। ਮੰਨ ਲਓ ਚਲੋ dimpy dhillon ਤੇ ਮੈਂ ਉਹ ਗੱਲ ਨਹੀਂ ਕਰਦਾ, ਕੋਈ ਪਾਰਟੀ ਅਜਿਹਾ ਉਮੀਦਵਾਰ ਖੜਾ ਕਰਦੇ ਜਿਹੜਾ ਹਲਕੇ ਦੇ ਵਿੱਚ ਜਿਹਦੀ ਭੋਰਾ ਇੱਜ਼ਤ ਨਾ ਹੋਵੇ, ਘਟੀਆ ਲੈਵਲ ਦਾ ਜਿਹੜਾ ਉਹ ਉਮੀਦਵਾਰ ਹੋਵੇ, ਫਿਰ ਲੋਕ ਉਹਨੂੰ ਘਟੀਆ ਨੂੰ ਚੁਣ ਲੈਣ। ਸਿਰਫ ਇਸੇ ਕਰਕੇ ਸਰਕਾਰ ਲੋਕਾਂ ਨੇ ਚੁਣਨਾ ਹੁੰਦਾ ਬੰਦਾ ਉਹ ਜਿਹੜਾ ਲੋਕਾਂ ਦੀ ਗੱਲ ਕਰੇ, ਆਵਾਜ਼ ਉਠਾਵੇ, ਵਿਧਾਨ ਸਭਾ ਜਾ ਕੇ ਉਹਨਾਂ ਦੇ ਮੁੱਦੇ ਚੱਕੇ। ਕੱਲਾ ਮਤਲਬ ਇਹ ਨਹੀਂ ਹੁੰਦਾ ਕਿ ਸੜਕਾਂ ਗਲੀਆਂ ਨਾਲੀਆਂ ਹੀ ਹੁੰਦੀਆਂ, ਨੀਤੀਆਂ ਬਣਨੀਆਂ ਵਿਧਾਨ ਸਭਾ ਚੋਂ, ਐਮਐਲਏ ਨੇ ਬਣਨਾ ਹੁੰਦਾ ਨੀਤੀਆਂ ਤੇ, ਤੇ ਕੰਮ ਹੋਣੇ ਹੁੰਦੇ ਆ ਪਾਲਿਸੀਆਂ ਦੇ ਤਹਿਤ। ਜੇ ਪਾਲਿਸੀਆਂ ਲੋਕ ਪੱਖੀ ਹੋਣਗੀਆਂ ਤਾਂ ਲੋਕ ਪੱਖੀ ਕੰਮ ਆਪੋ ਆਪਣੇ ਹੋ ਜਾਣਗੇ, ਜੇ ਪਾਲਿਸੀਆਂ ਲੋਕ ਵਿਰੋਧੀ ਹੋਣਗੀਆਂ ਤਾਂ ਕੰਮ ਲੋਕਾਂ ਦੇ ਆਪੋ ਆਪ ਆਪਣੇ ਆਪ ਹੀ ਮਾੜੇ ਕੰਮ ਹੋਣ ਲੱਗ ਜਾਣਗੇ। ਸੋ ਇਸ ਕਰਕੇ ਜਿਹੜਾ ਇਹ ਬਿਆਨ ਦੇਣੇ ਜਾਣੇ ਇਹ ਉਹ ਘਟੀਆ ਬਿਆਨ ਹੈ, ਤੇ ਖੁਦ ਜਿਹੜੀਆਂ ਗੱਲਾਂ ਦੇ ਉੱਤੇ ਵਾਰ-ਵਾਰ ਆਮ ਆਦਮੀ ਪਾਰਟੀ ਟਾਹਰਾਂ ਮਾਰਦੀ ਰਹੀ ਹੈ, ਉਹ ਇਹ ਉਹਨਾਂ ਸਾਰੀਆਂ ਚੀਜ਼ਾਂ ਦੇ ਉਲਟ ਭੁਗਤ ਦੀ ਗੱਲ ਹੈ। ਹੁਣ ਉਸ ਤੋਂ ਅੱਗੇ ਇੱਕ ਗੱਲ ਰਹਿ ਗਈ ਸੀ, gidderbaha ਦੇ ਵਿੱਚ ਕੱਲ੍ਹ arvind kejriwal ਤੇ bhagwant mann ਦੀ ਆਮਦ ਸੀ। gidderbaha ਛਾਉਣੀ ਬਣਿਆ ਹੋਇਆ ਸੀ। gidderbaha ਦੇ ਵਪਾਰੀ ਇੰਨੇ ਔਖੇ ਸੀ, ਇੰਨਾ ਬੁਰਾ ਹਾਲ ਕੀਤਾ, ਕਿਉਂਕਿ ਜਗ੍ਹਾ ਜਗ੍ਹਾ ਉੱਤੇ ਧਰਨੇ ਸੀ, ਜਗ੍ਹਾ ਜਗ੍ਹਾ ਉੱਤੇ ਪ੍ਰੋਟੈਸਟ ਸੀ, ਤੇ arvind kejriwal ਆਉਣ ਲਈ ਜਿਹੜਾ VIP route ਰੱਖਿਆ ਸੀ, ਉਹ ਤੇ ਜੇ ਕੋਈ ਮੋਟਰਸਾਈਕਲ ਵੀ ਲਾ ਲੈਂਦਾ, ਚਲੋ ਅੱਗੇ ਅੱਗੇ ਅੱਗੇ, ਪੁਲਿਸ ਦੀ ਮਜਬੂਰੀ ਹੈ। ਮਤਲਬ gidderbaha ਦੇ ਲੋਕਾਂ ਦਾ ਜਿਉਣਾ ਹਰਾਮ ਕੀਤਾ ਹੋਇਆ ਸੀ ਕੱਲ੍ਹ ਦਾ। ਤੁਸੀਂ gidderbaha ਜਾ ਕੇ ਪੁੱਛ ਕੇ ਦੇਖੋ, ਸ਼ਹਿਰ ਦੇ ਵਿੱਚ ਆ ਕੇ ਜਿਸ ਤਰੀਕੇ ਦੇ ਨਾਲ ਉਹਨੂੰ ਛਾਉਣੀ ਬਣਾ ਕੇ, ਜਿਸ ਤਰੀਕੇ ਨਾਲ ਕਰਫਿਊ ਵਾਲੀ ਹਾਲਤ ਬਣਾ ਕੇ, ਇੱਕ ਵਿਚਾਰਾ ਕੋਈ ਭਟੂਰਿਆਂ ਵਾਲਾ ਰੋਲ ਰਿਹਾ ਸੀ, ਇੱਕ ਕੋਈ ਹੋਰ ਦੁਕਾਨ ਰੋਲ ਰਿਹਾ ਸੀ, ਤਾਂ ਉਹ ਸਾਰਿਆਂ ਦਾ ਜਿਹੜਾ ਹਾਲ,
ਡੋਲੀਆਂ ਤੱਕ ਰੋਕ ਦਿੱਤੀਆਂ ਗਈਆਂ, ਡੋਲੀਆਂ ਵਿਦਾ ਨਹੀਂ ਹੋਣੀਆਂ ਕਹਿੰਦੇ ਉੱਥੇ।
ਡੋਲੀਆਂ ਤੱਕ ਰੋਕ ਦਿੱਤੀਆਂ, ਕਿਉਂਕਿ ਜੋ ਸੀਐਮ ਨੇ ਲੰਘਣਾ ਜੀ ਸਾਰਾ ਕੰਮ ਹੀ ਰੋਕਿਆ ਜਾਣਾ। ਸੋ ਇਸ ਕਰਕੇ gidderbaha ਦੇ ਲੋਕ ਤਾਂ ਕੱਲ੍ਹ ਬੜੇ ਪਰੇਸ਼ਾਨ ਹੋਏ। ਸ਼ਹਿਰ ਦੇ ਵਿੱਚ ਇੰਨਾ ਬੁਰਾ ਹਾਲ, ਟ੍ਰੈਫਿਕ ਜਾਮ, ਲੋਕਾਂ ਨੇ ਆਪਦੇ ਇੱਕ ਮੈਂ ਖੜਾ ਤੇ ਧਰਨਾ ਚੱਲ ਰਿਹਾ ਸੀ ਟੀਚਰਾਂ ਦਾ, ਤੇ ਇੱਕ ਕੋਈ ਵਿਚਾਰਾ ਪਰਿਵਾਰ ਆਇਆ ਤੇ ਉਹ ਪੁਲਿਸ ਵਾਲਾ ਕਹਿੰਦਾ ਇੱਧਰ ਲੰਘ ਜਾਈਏ, ਕਹਿੰਦੇ ਨਹੀਂ ਨਹੀਂ ਪਿੱਛੋਂ ਹੀ ਜਾਓ, ਕਹਿੰਦੇ ਪਿੱਛੇ ਰਾਹ ਹੈ ਨਹੀਂ, ਕਹਿੰਦਾ ਨਹੀਂ ਇੱਧਰ ਤਾਂ ਲੰਘਣ ਨਹੀਂ ਦੇਣਾ। ਉਹ ਕਹਿੰਦੇ ਸਾਡੀ ਭਤੀਜੀ ਦਾ ਵਿਆਹ ਹੈ, ਸਾਨੂੰ ਲੰਘ ਲੈਣ ਦਿਓ। ਕਹਿੰਦੇ ਨਹੀਂ ਸਾਨੂੰ ਨਹੀਂ ਪਤਾ, ਤੁਸੀਂ ਪਿੱਛੋਂ ਦੀ ਮਰਜ਼ੀ ਜਾਓ, ਇੱਥੋਂ ਦੀ ਨਹੀਂ। ਮਤਲਬ ਲੋਕ ਆਪਦੇ ਪ੍ਰੋਗਰਾਮਾਂ 'ਚ ਜਾਣ ਨੂੰ ਤਰਸ ਰਹੇ ਸੀ gidderbaha ਦੇ। ਤਾਂ ਤੁਸੀਂ ਕਿੱਥੋਂ ਉਮੀਦ ਲਾ ਸਕਦੇ ਹੋ ਕਿ ਜਿਹੜੀ ਸਰਕਾਰ, ਜਿਹੜੀ ਪਾਰਟੀ ਇਹ ਕਹਿੰਦੀ ਰਹੀ ਹੋਵੇ ਐਫੀਡੇਵਿਟ ਦੇ ਉੱਤੇ ਹੁਣ 2017 'ਚ VIP culture ਨਹੀਂ ਕਰਾਂਗੇ, ਅਸੀਂ ਕੋਈ ਵੱਡੇ ਘਰ ਨਹੀਂ ਲਵਾਂਗੇ, ਵੱਡਾ ਕੁਛ ਨਹੀਂ ਕਰਾਂਗੇ, ਤਾਂ ਉਹਨਾਂ ਦੀ ਹਾਲਾਤ ਤੁਸੀਂ ਇੱਥੋਂ ਦੇਖ ਸਕਦੇ ਹੋ ਕਿ ਅੱਜ ਇੰਨਾ ਖਤਰਾ ਹੋ ਗਿਆ ਕਿ ਜਿਹੜੇ ਇੱਕ ਇੱਕ ਘਰ ਦੇ ਉੱਤੇ ਇੱਕ ਇੱਕ ਪੁਲਿਸ ਵਾਲਾ, ਇੱਕ ਇੱਕ ਬਾਰ ਦੇ ਅੱਗੇ ਇੱਕ ਇੱਕ ਪੁਲਿਸ ਵਾਲਾ, ਇੰਨੀ ਪੁਲਿਸ ਜਿਸ ਤਰੀਕੇ ਦੇ ਨਾਲ ਉੱਥੇ ਲਗਾਈ ਸੀ, ਇਹ ਲੱਗ ਰਿਹਾ ਸੀ ਕਿ ਕਿਸੇ ਦੂਜੇ ਦੇਸ਼ ਨਾਲ ਜੰਗ ਹੋਣੀ ਹੈ ਜਾਂ ਕੋਈ ਬਹੁਤ ਹੀ ਵੱਡਾ ਦੂਜੇ ਦੇਸ਼ ਦਾ ਕੋਈ ਜਿਹੜਾ ਕੋਈ ਅਫਸਰ ਆ ਰਿਹਾ ਜਾਂ ਵੱਡੇ ਦੇਸ਼ ਦਾ ਕੋਈ ਅਧਿਕਾਰੀ ਆ ਰਿਹਾ ਜਾਂ ਵੱਡੇ ਦੇਸ਼ ਦਾ ਕੋਈ ਲੀਡਰ ਆ ਰਿਹਾ। ਆਪਣੇ ਦੇਸ਼ 'ਚ ਤਾਂ ਐਡੀ ਕੋਈ ਖਤਰਾ ਨਹੀਂ। ਜਿਹੜੇ ਭਗਵੰਤ ਸਿੰਘ ਮਾਨ ਦੂਜਿਆਂ ਨੂੰ ਕਹਿੰਦੇ ਰਹੇ ਆ ਕਿ ਜੇ ਇੰਨਾ ਹੀ ਖਤਰਾ ਮੁਰਗੀ ਖਾਨਾ ਖੋਲ੍ਹ ਲਓ, ਤਾਂ ਕੱਲ੍ਹ gidderbaha ਦੀ ਹਾਲਤ ਦੇਖ ਕੇ ਲੱਗਦਾ ਸੀ ਕਿ ਮੁਰਗੀ ਖਾਨਾ ਇੱਕ arvind kejriwal ਨੂੰ ਤੇ ਇੱਕ bhagwant mann ਨੂੰ ਹੁਣ ਖੋਲ੍ਹ ਲੈਣਾ ਚਾਹੀਦਾ।